ਉੱਠ ਕੇ ਲੋਕਾਂ ਨੂੰ ਜਾਗਰਤ ਕਰੋ ਤੇ ਤਾਂ ਕਿ ਨਸ਼ੇ ਇੱਥੋਂ ਖਤਮ ਹੋ ਜਾਣ। ਦਰਅਸਲ ਗੱਲ ਇਹ ਹੈ ਵੀ ਕੁਝ ਲਾਲਚੀ ਲੋਕਾਂ ਨੇ, ਜਿਨ੍ਹਾਂ ਨੇ ਨਸ਼ਾ ਵੇਚਣਾ ਹੈ, ਜਿਨ੍ਹਾਂ ਲੋਕਾਂ ਨੇ, ਮੈਂ ਸਮਝਦਾ ਵੀ ਉਹ ਕਿਸੇ ਦੇ ਹੱਥੇ ਚੜ੍ਹੇ ਹੋਏ ਨੇ। ਜੈਸੇ ਇੱਕ ਵਾਰੀ ਦੀ ਗੱਲ ਹੈ, ਭੁੱਟੋ ਨੇ ਇੱਕ ਗੱਲ ਕਹੀ ਸੀ ਵੀ ਮੈਂ ਜਿਵੇਂ ਸਾਡਾ ਬੰਗਲਾਦੇਸ਼ ਇਹਨਾਂ ਨੇ ਸਾਥੋਂ ਵੱਖਰਾ ਕੀਤਾ ਹੈ, ਅਸੀਂ ਤਬਾਹ ਕਰ ਦੇਵਾਂਗੇ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ, ਹੈਂ। ਔਰ ਉਹੀ ਗੱਲ ਚੱਲ ਰਹੀ ਹੈ ਵੀ ਨਸ਼ੇ ਚੱਲ ਰਹੇ ਨੇ। ਇਹ ਮੈਨੂੰ ਹੁਣ ਤੱਕ ਯਾਦ ਹੈ, ਇਹ ਗੱਲ 30-40 ਸਾਲ ਪਹਿਲਾਂ ਭੁੱਟੋ ਨੇ ਕਹੀ ਸੀਗੀ। ਪਰ ਜਿਹੜੇ ਸਾਡੇ ਆਪਣੇ ਲੋਕ ਨਸ਼ਾ ਵੇਚਦੇ ਨੇ, ਜਵਾਨੀ ਤਬਾਹ ਕਰ ਰਹੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਖਿਆਲ ਕਰਨਾ ਚਾਹੀਦਾ। ਪੈਸੇ ਪਿੱਛੇ ਤੁਸੀਂ ਪੰਜਾਬ ਨੂੰ, ਔਰ ਪੰਜਾਬ ਹਿੰਦੁਸਤਾਨ ਦਾ ਸਿਰ ਹੈ, ਸਿਰ 'ਚ ਸੱਟ ਵੱਜੇ ਤਾਂ ਬੰਦਾ ਜਿਉਂਦਾ ਨਹੀਂ ਰਹਿੰਦਾ। ਜੇ ਪੰਜਾਬ ਨੂੰ ਕੁਝ ਹੋ ਗਿਆ ਔਰ ਪੰਜਾਬ ਦੀ ਜਵਾਨੀ ਖਤਮ ਹੋ ਗਈ, ਕਿਸਾਨੀ ਤਾਂ ਖਤਮ ਹੋ ਗਈ ਹੈ, ਹੈਂ ਜੀ, ਪਰ ਸਾਹ ਲੈ ਰਹੀ ਹੈ, ਉਹ ਆਪਣੇ ਬਲਬੂਤੇ ਤੇ ਜੀ ਰਹੇ ਨੇ। ਸੈਂਟਰ ਦੀ ਇੱਕ ਚਾਲ ਹੈ ਵੀ ਉਹ ਕਦੇ ਤਿੰਨ ਕਾਨੂੰਨ ਬਣਾ ਕੇ, ਕਦੇ ਕੁਝ ਬਣਾ ਕੇ ਉਹ ਕਿਸਾਨੀ ਖਤਮ ਕਰਦੀ ਹੈ ਤੇ ਤਸਕਰਾਂ ਨੇ ਜਵਾਨੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਮੈਂ ਸਮਝਦਾ ਵੀ ਆ ਜੋ ਜੈਸਾ ਅੱਜ ਪ੍ਰੋਗਰਾਮ ਮੋਹਿਤ ਜੀ ਨੇ ਬਣਾਇਆ ਹੈ, ਇਹ ਬਹੁਤ ਖੂਬਸੂਰਤ ਪ੍ਰੋਗਰਾਮ ਹੈ। ਇਹਦੇ ਤੇ ਚੱਲ ਕੇ ਸਾਨੂੰ ਲੋਕਾਂ ਨੂੰ ਜਾਗਰਤ ਕਰਨਾ ਚਾਹੀਦਾ ਆਪਣੇ। ਮੈਂ ਤਾਂ ਇੱਕ ਗੱਲ ਹੋਰ ਕਹਿਣਾ ਹੁੰਦਾ ਵੀ ਹਰ ਬੰਦੇ ਨੂੰ, ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ 8ਵੀਂ 10ਵੀਂ 'ਚ, ਯਾਨੀ ਕਿ ਜਵਾਨੀ 'ਚ ਪੈਰ ਰੱਖਣ ਵਾਲੇ ਨੇ, ਰਾਤ ਨੂੰ ਸੁੱਤੇ ਪਿਆਂ ਦੀ ਜੇਬ ਫਰੋਲਣੀ ਚਾਹੀਦੀ ਹੈ ਮਾਪਿਆਂ ਨੂੰ ਵੀ ਦੱਸੋ ਇਹਨਾਂ ਦੀ ਜੇਬ ਦੇ ਵਿੱਚ ਕੋਈ ਪੁੜੀ, ਕੋਈ ਬੀੜੀ, ਕੋਈ ਸਿਗਰਟ, ਕੋਈ ਐਸੇ ਤਾਂ ਨਹੀਂ ਹੈਗਾ। ਅਗਰ ਐਸਾ, ਕਿਉਂਕਿ ਇਹ ਇਕੱਲਾ ਸਰਕਾਰ ਦਾ ਕੰਮ ਨਹੀਂ ਹੈ, ਇਹ ਕੰਮ ਮਾਂ-ਬਾਪ ਦਾ ਵੀ ਹੈ, ਬੱਚਿਆਂ ਨੂੰ ਸੰਭਾਲਣਾ। ਜਦ ਤੱਕ ਬੱਚੇ ਪੈਦਾ ਕਰ ਲੈਣੇ ਕੋਈ ਬਹੁਤ ਬੜੀ ਗੱਲ ਨਹੀਂ ਹੁੰਦੀ ਹੈ।
ਸਦੀਕ ਸਾਹਿਬ, ਗੱਲ ਕਰਦੇ ਹਾਂ ਮੌਜੂਦਾ ਸਰਕਾਰ ਦੀ, ਰੋਜ਼ ਕਿੱਥੇ ਨਾ ਕਿੱਥੇ ਗੈਂਗਵਾਰ ਹੋ ਰਹੀ ਹੈ ਔਰ ਨਸ਼ਾ ਤਾਂ ਜਿਹੜਾ ਹੈਗਾ ਉਹ ਕਹਿ ਰਹੇ ਵੀ ਅਸੀਂ ਖਤਮ ਕਰ ਰਹੇ ਹਾਂ। ਜਿਹੜੇ ਤਸਕਰ ਹੈਗੇ ਨੇ ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ
ਦੇਖੋ, ਜਿਉਂ-ਜਿਉਂ ਬੇਰੁਜ਼ਗਾਰੀ ਵਧੂਗੀ, ਇਹ ਗੈਂਗਵਾਰ ਤਾਕਤਵਰ ਹੁੰਦੀ ਜਾਊਗੀ, ਕਿਉਂਕਿ ਜਿਹੜੇ ਪੜ੍ਹੇ ਲਿਖੇ ਲੋਕ ਵੀ ਵਿਚਾਰੇ ਬੇਰੁਜ਼ਗਾਰ ਤੁਰੇ ਫਿਰਦੇ ਨੇ ਨਾ, ਉਹਨਾਂ ਨੂੰ ਕੋਈ ਕੰਮ ਤਾਂ ਹੈ ਨਹੀਂ। ਆਖਰ ਰੋਟੀ ਖਾਣੀ ਆ, ਰਹਿਣਾ, ਐਸ਼ ਕਰਨੀ ਹੈ, ਸਭ ਕੁਝ ਕਰਨਾ ਹੈ, ਉਹ ਫਿਰ ਇਸ ਕੰਮ ਤੇ ਆ ਜਾਂਦੇ ਨੇ ਵੀ ਬਗੈਰ ਕੁਝ ਕੀਤਿਆਂ, ਚਲੋ ਜਦੋਂ ਫੜੇ ਜਾਵਾਂਗੇ ਦੇਖੀ ਜਾਊਗੀ, ਪਹਿਲਾਂ ਤਾਂ ਐਸ਼ ਕਰ ਲਈਏ। ਤੇ ਮੇਰੇ ਕਹਿਣ ਦਾ ਮਤਲਬ ਹੈ, ਇਹ ਜਿਹੜੀ ਬੇਰੁਜ਼ਗਾਰੀ ਹੈ, ਨੌਕਰੀਆਂ ਨਹੀਂ ਹੈਗੀਆਂ ਨੇ, ਹਾਂਜੀ, ਇਹਦੇ ਵਿੱਚ ਕਸੂਰ ਪੰਜਾਬ ਸਰਕਾਰ ਦਾ ਵੀ ਹੈ, ਸੈਂਟਰ ਸਰਕਾਰ ਦਾ ਵੀ ਹੈ। ਸਰਕਾਰ ਨੇ ਇੱਥੇ ਇੰਡਸਟਰੀ ਨਹੀਂ ਲੱਗਣ ਦਿੱਤੀ ਹੈਗੀ ਹੈ ਔਰ ਇੰਡਸਟਰੀ ਬਗੈਰ ਨੌਕਰੀ ਨਹੀਂ ਮਿਲਦੀ ਹੈ। ਔਰ ਇਸ ਤੋਂ ਇਲਾਵਾ ਮੈਂ ਸਮਝਦਾ ਬੇਰੁਜ਼ਗਾਰੀ ਸਾਰੀ ਮੁਸੀਬਤਾਂ ਦੀ, ਸਾਰੀ ਬਿਮਾਰੀਆਂ ਦੀ ਜੜ੍ਹ ਬੇਰੁਜ਼ਗਾਰੀ ਹੈ, ਇਸੇ ਕਰਕੇ ਗੈਂਗਵਾਰ ਹੋ ਰਹੀ ਹੈ।
ਜਿਹੜੀ ਅੱਜ ਰੈਲੀ
ਦੇਖੋ, ਜਾਗਰੂਕ ਰਹਿਣਾ ਚਾਹੀਦਾ ਹਰ ਬੰਦੇ ਨੂੰ। ਮੈਂ ਸਮਝਦਾ ਜਦੋਂ ਅੱਖ ਖੁੱਲ੍ਹੇ ਉਦੋਂ ਸਵੇਰਾ ਸਮਝੋ। ਜਿਹੜੀ ਅੱਜ ਰੈਲੀ ਹੋ ਰਹੀ ਹੈ ਉਹ ਵੀ ਸਵੇਰ ਵਾਸਤੇ ਹੈ, ਜਿਹੜੀਆਂ ਪਹਿਲੀਆਂ ਹੋਈਆਂ ਨੇ ਉਹ ਵੀ ਹੋਈਆਂ ਨੇ। ਇਹ ਕਿਉਂਕਿ ਹਰ ਪਾਰਟੀ ਨੂੰ ਚਾਹੀਦਾ ਵੀ ਉਹ ਕਮ ਸੇ ਕਮ, ਕਮ ਸੇ ਕਮ ਆਪਣੇ ਵਰਕਰਾਂ ਨੂੰ ਹਲੂਣਾ ਦੇਈ ਜਾਵੇ ਤੇ ਆਪਣੀ ਪਾਰਟੀ ਨੂੰ ਜਿਉਂਦਾ ਰੱਖਣ ਵਾਸਤੇ ਉਹ ਕੁਝ ਨਾ ਕੁਝ ਕਰੀ ਜਾਵੇ। ਅੱਜ ਦੀ ਰੈਲੀ ਵੀ ਇਸੇ ਗੱਲ ਦੀ ਗਵਾਹ ਹੈ ਬਈ ਉਹ 27 ਦੀ ਸਮਝ ਲਵੋ। ਮੈਂ ਸਮਝਦਾ ਵੀ ਜਾਗਰੂਕ ਕਰਨਾ ਲੋਕਾਂ ਨੂੰ, ਨੌਜਵਾਨਾਂ ਨੂੰ ਜਾਗਰੂਕ ਕਰਨਾ, ਨਸ਼ਿਆਂ ਤੋਂ ਦੂਰ ਰੱਖਣਾ, ਇਹ ਬਹੁਤ ਜ਼ਰੂਰੀ ਹੈ। ਇਹਨੂੰ ਤੁਸੀਂ 27 ਦੀ ਸਮਝ ਲਓ, ਇਹਨੂੰ ਤੁਸੀਂ ਅੱਜ ਦੀ ਸਮਝ ਲਵੋ, ਇਹ ਬਹੁਤ ਜ਼ਰੂਰੀ ਹੈ।